ਇਹ ਜ਼ਬਰਦਸਤੀ ਕਰ ਰਿਹਾ, ਉਹਦੇ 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 ਜ਼ਬਰਦਸਤੀ। ਮੁਰਦਾਬਾਦ।
ਪਰ ਅੱਜ ਦੇ ਟਾਈਮ ਸਾਨੂੰ ਇਹਨਾਂ ਨੇ ਪਾਥੀਆਂ ਇਹਨਾਂ ਦੇ ਪਿੰਡਾਂ 'ਚ ਮਾਰਨ ਨੂੰ ਮਜਬੂਰ ਕਰਤਾ। ਮੈਂ ਕਿਹਾ ਵੀ ਬੜੇ ਹੋ ਐਤਕੀ ਪਿੰਡਾਂ ਦੇ ਵਿੱਚ ਆਇਓ।
ਲੱਡੂਆਂ ਵਾਲੇ ਪਾਥੀਆਂ ਤੇ ਆ ਗਏ ਹੁਣ।
ਮੈਂ ਕਿਹਾ ਜੀ ਬਿਲਕੁਲ, ਜਿਵੇਂ ਪਹਿਲਾਂ ਲੱਡੂਆਂ ਦੇ ਟੋਕਰੇ ਭਰਦੇ ਤੇ ਹੁਣ ਪਿੰਡਾਂ 'ਚ ਪਾਥੀਆਂ ਦੇ ਟੋਕਰੇ ਭਰੇ ਹੋਏ ਨੇ। ਆਉਣ ਤਾਂ ਸਹੀ, ਕਰਾਂਗੇ ਸਵਾਗਤ ਇਹਨਾਂ ਦਾ। ਐਤਕੀ ਸਰਕਾਰ ਨੇ ਸਾਡੇ ਨਾਲ ਪਹਿਲਾਂ ਉਹਨਾਂ ਨੇ ਡੂਮਣੇ ਦੇ ਵਿੱਚ ਡਲਾ ਉਹਨਾਂ ਨੇ ਮਾਰਿਆ, ਐਤਕੀ ਅਸੀਂ ਕੱਟਾ ਕੱਟੀ ਕੱਢਾਂਗੇ। ਕੋਈ ਗੱਲ ਨਹੀਂ, ਜੇ ਇਹ ਸਾਨੂੰ ਨਹੀਂ ਮਹਿਕਮੇ 'ਚ ਰਹਿਣ ਦੇਣਗੇ ਫਿਰ ਸਰਕਾਰ 'ਚ ਰਹਿ ਥੋੜਾ ਜਾਣਗੇ, ਫਿਰ ਪਿੰਡਾਂ 'ਚ ਥੋੜਾ ਆ ਜਾਣਗੇ। ਆਉਣ ਤੋਂ ਕੋਈ ਗੱਲ ਨਹੀਂ, ਭਜਦਿਆਂ ਨੂੰ ਬਾਣ ਇੱਕੋ ਜਿਹੇ ਦੇਖਾਂਗੇ ਫਿਰ। ਤਿੰਨ ਐਮਰਜੈਂਸੀ ਵਿਭਾਗ ਆਉਂਦੇ ਆ, ਪੁਲਿਸ, ਸਿਹਤ ਤੇ ਟਰਾਂਸਪੋਰਟ। ਸਾਡੇ ਨਾਲ ਤਾਂ ਬੈਠਣ ਦੀ ਟਾਈਮ ਨਹੀਂ ਮਿਲਿਆ ਮੰਤਰੀ ਸਾਹਿਬ ਨੂੰ। ਉਹ ਸਾਡੇ ਨਾਲ ਬਹਿੰਦੇ ਆ, ਬੰਦ ਕਮਰੇ ਮੀਟਿੰਗਾਂ, ਦਬਕਾ ਉੱਥੇ ਵੀ ਸਸਪੈਂਡ ਕਰ ਦਿਆਂਗੇ ਤੈਨੂੰ, ਟਰਮੀਨੇਟ ਕਰ ਦਿਆਂਗੇ ਜੇ ਬਾਹਰ ਬੋਲਿਆ। ਅੱਜ ਵੀ ਆਹ ਜਿਹੜੇ ਬੋਲ ਰਹੇ ਆ ਸੀ, ਜਾਂ ਤੜਕੇ ਨੂੰ ਸਾਡੀਆਂ ਬਦਲੀਆਂ ਜਾਂ ਸਸਪੈਂਸ਼ਨਾਂ ਵੱਟ ਤੇ ਪਈਆਂ ਨੇ। ਜਿਹੜੇ ਮੰਤਰੀ ਸਾਹਿਬ ਕਹਿੰਦੇ ਆ ਵੀ ਮੈਨੂੰ ਮਹਿਕਮਾ ਚਲਾਉਣ ਨਾ ਸਿਖਾਓ, ਮੰਤਰੀ ਸਾਹਿਬ ਤੁਹਾਨੂੰ 4 ਸਾਲ ਹੋਏ ਆ, ਸਾਨੂੰ 15-15 ਸਾਲ ਹੋ ਗਏ। ਕਦੇ ਟਿਕਟਾਂ ਕੱਟੀਆਂ, ਕਦੇ ਗਿਓ ਰੂਟ ਦੇ ਉੱਪਰ, ਕਦੇ ਸਵਾਰੀ ਨਾਲ ਡੀਲ ਕੀਤਾ? ਸਾਡੀਆਂ ਜ਼ਿੰਦਗੀਆਂ ਲੰਘ ਗਈਆਂ, ਚਿੱਟੀਆਂ ਆ ਗਈਆਂ ਸਾਨੂੰ ਇੱਥੇ ਚੱਲਦਿਆਂ ਨੂੰ।
ਹੁਣ ਜੇ ਸਰਕਾਰ ਕਿਲੋਮੀਟਰ ਸਕੀਮ ਕਰਨਾ ਚਾਹੁੰਦੀ ਹੈ, ਇਹਦਾ ਮਤਲਬ ਫਿਰ ਮਹਿਕਮਾ ਘਾਟੇ 'ਚ ਹੋਣਾ ਬਾਈ।
ਜੇਕਰ ਕਿਲੋਮੀਟਰ ਸਕੀਮ ਦੀ ਬੱਸ ਡਿਪੂ ਦੇ ਵਿੱਚ ਪੈ ਜਾਂਦੀ ਆ, ਉਹਨੂੰ ਖੜੀ ਨੂੰ ਵੀ 250 ਕਿਲੋਮੀਟਰ ਦੇ ਪੈਸੇ ਦੇਣੇ ਪੈਣੇ ਆ। ਮਤਲਬ ਵੀ 12 ਤੋਂ 15 ਰੁਪਏ ਇੱਕ ਬੱਸ ਨੂੰ 1 ਕਿਲੋਮੀਟਰ ਦੇ ਖੜੇ ਦੇ ਦੇਣੇ ਪੈਣੇ ਆ ਸਾਨੂੰ। ਇਹ ਸਰਕਾਰ ਲੈ ਕੇ ਆ ਰਹੀ ਹੈ। ਮੰਤਰੀ ਸਾਹਿਬ ਸਾਡੇ ਨਾਲ ਟਾਕ ਟੂ ਟੇਬਲ ਬਹਿ ਜਾਣ, ਸਾਰੀ ਮੀਡੀਆ ਕਵਰੇਜ ਕਰਕੇ ਲਾਈਵ ਕਰ ਲੈਣ। ਜੇ ਤਾਂ ਉਹ ਸਾਡੀ ਤਸੱਲੀ ਕਰਾ ਦੇਣਗੇ ਤਾਂ ਅਸੀਂ ਕਿਲੋਮੀਟਰ ਪਵਾ ਕੇ ਉੱਠਾਂਗੇ, ਜੇ ਅਸੀਂ ਨਾ ਕਰਾਤੀ ਤਾਂ ਟੈਂਡਰ ਰੱਦ ਕਰ ਦੇਣ।
ਉਹ ਕਹਿਣਗੇ ਮੈਂ ਮੰਤਰੀ ਆ, ਮੈਂ ਹੁਣ ਜਣੇ ਖਣੇ ਨਾਲ ਬਹਿ ਜਾਵਾਂ ਭਾਈ। ਇੱਕ ਵਿਧਾਇਕ ਦਾ ਬਿਆਨ ਵਿਧਾਇਕ ਸਾਹਿਬ ਦਾ ਆਇਆ ਸੀ ਵੀ 10 ਪੜ੍ਹੇ ਹੋਏ ਮੈਨੂੰ ਸਵਾਲ ਨਾ ਪੁੱਛੋ। ਪਹਿਲਾਂ ਤੁਸੀਂ ਪੜ੍ਹੇ ਲਿਖੇ ਹੈਗੇ ਹੋ, ਸਵਾਲ ਪੁੱਛਣ ਜੋਗੇ ਹੈਗੇ ਤੁਸੀਂ?
ਮੈਂ ਕਿਹਾ ਮੰਤਰੀ ਸਾਹਿਬ, ਸਾਡੇ 'ਚ PhDਆਂ ਕੀਤੇ ਹੋਏ ਮੁੰਡੇ ਨੇ ਆ, ਮੇਰੇ ਡੀਪੂ ਦੇ ਵਿੱਚ ਇੱਥੇ BEd, MTech, MPhil ਕੀਤੇ ਹੋਏ ਮੁੰਡੇ ਨੇ।
ਜੇ ਇਹਨਾਂ ਨੇ ਕਿਲੋਮੀਟਰ ਸਕੀਮ ਬੱਸ ਲੈ ਕੇ ਆਂਦੀ ਪ੍ਰਾਈਵੇਟ ਮਾਲਕਾਂ ਦੀ, ਤਾਂ ਇਹ ਪਿੰਡਾਂ 'ਚ ਨਾ ਵੜ ਜਾਣ। ਇਹ ਸਿੱਧਾ ਚੈਲੰਜ ਆ ਸਰਕਾਰ ਨੂੰ ਸਾਡਾ।
ਡੇਢ ਮਹੀਨੇ ਤੋਂ ਪਲੱਸ ਹੋ ਗਿਆ ਸਾਨੂੰ ਪੇਮੈਂਟ ਬੀਬੀਆਂ ਦੀ ਕੀਤੀ ਨੂੰ, ਤੇ ਮੈਂ PRTC ਤੇ ਪੰਜਾਬ ਰੋਡਵੇਜ਼ ਦਾ ਗਿਣਿਆ ਤਾਂ 1300 ਕਰੋੜ ਤੋਂ ਪਲੱਸ ਹੈ, 1300 ਕਰੋੜ ਤੋਂ ਪਲੱਸ ਜਿਹੜਾ ਇਹਨਾਂ ਕੰਨੀ ਪੈਂਡਿੰਗ ਪਿਆ ਸਾਡਾ ਬੀਬੀਆਂ ਦਾ। ਅੱਜ ਤੱਕ ਪੰਜਾਬ ਰੋਡਵੇਜ਼ PRTC ਦਾ ਮਹਿਕਮਾ ਮੁਨਾਫੇ 'ਚ ਰਿਹਾ, ਉਹ ਮੰਤਰੀਆਂ ਦੀ ਬਦੌਲਤ ਨਹੀਂ ਰਿਹਾ, ਉਹ ਸਾਡੇ ਵਰਕਰਾਂ ਦੀ ਬਦੌਲਤ ਰਿਹਾ। ਅਸੀਂ ਕੰਮ ਕੀਤਾ, ਅਸੀਂ ਦਿਨ ਰਾਤ ਇੱਕ ਕੀਤੀ ਆ, ਲੋਕਡਾਊਨ ਦੇ ਵਿੱਚ ਵੀ ਸਾਡੀਆਂ ਬੱਸਾਂ ਚੱਲਦੀਆਂ ਤੀਆਂ। ਪਰ ਅੱਜ ਸਰਕਾਰ ਅੜੀਅਲ ਰਵੱਈਏ 'ਚ ਆਈ ਆ ਵੀ ਅਸੀਂ ਟੈਂਡਰ ਖੋਲਾਂਗੇ, ਸੋਤੋਂ ਜੋ ਹੁੰਦਾ ਤੁਸੀਂ ਕਰਕੇ ਦਿਖਾਓ। ਬੋਰਡ ਉੱਪਰ ਪੰਜਾਬ ਰੋਡਵੇਜ਼ ਤੇ PRTC ਦਾ ਹੋਊਗਾ, ਪਰ ਉਹ ਬੱਸ ਪ੍ਰਾਈਵੇਟ ਮਾਲਕਾਂ ਦੀ ਹੋਊਗੀ, ਉਹ ਤੇ ਡਰਾਈਵਰ ਪ੍ਰਾਈਵੇਟ ਮਾਲਕਾਂ ਦਾ ਹੋਊਗਾ, ਉਹ 'ਚ ਡੀਜ਼ਲ ਪ੍ਰਾਈਵੇਟ ਮਾਲਕਾਂ ਦਾ ਹੋਊਗਾ।
ਸੋ ਇਸ ਸਮੇਂ ਅਸੀਂ ਰੋਪੜ ਬੱਸ ਅੱਡੇ ਕੋਲ ਖੜੇ ਹਾਂ, ਜਿੱਥੇ ਕਿ ਪੰਜਾਬ ਰੋਡਵੇਜ਼ ਦੀਆਂ PRTC ਪਨਬੱਸ ਜਿਹੜੀਆਂ ਬੱਸਾਂ ਹੈ, ਉਹ ਦੂਰ ਤੱਕ ਲੰਮੀ ਲਾਈਨ ਲੱਗੀ ਹੋਈ ਆ ਤੇ ਮੁਲਾਜ਼ਮ ਧਰਨੇ ਦੇ ਉੱਤੇ ਆ, ਸਵਾਰੀਆਂ ਖੱਜਲ ਖੁਆਰ ਹੋ ਰਹੀਆਂ, ਨਾਅਰੇ ਲੱਗ ਰਹੇ ਆ। ਤੇ ਵਜ੍ਹਾ ਕੀ ਆ, ਇਹ ਧਰਨਾ ਕਿਉਂ ਲਾਣਾ ਪਿਆ, ਕੀ ਇਸ ਦੇ ਕਾਰਨ ਹੈ, ਜ਼ਿੰਮੇਵਾਰ ਕੌਣ ਹੈ, ਕੌਣ ਇਹਦੇ ਨਾਲ ਖੱਜਲ ਖੁਆਰ ਹੋ ਰਿਹਾ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਕਰਾਂਗੇ, ਕਿਉਂਕਿ ਇੱਕ ਵੱਡਾ ਮਹਿਕਮਾ ਹੈ ਰੋਡਵੇਜ਼ ਦਾ, ਜਿਹੜਾ ਕਿ ਅੱਜ ਹੜਤਾਲ ਦੇ ਉੱਤੇ ਆ, ਜਿਸ ਤੋਂ ਬਾਅਦ ਕਿ ਬੱਸਾਂ ਸਾਰੀਆਂ ਖੜੀਆਂ। ਸੋ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਖੜੇ ਹੋ ਕੇ ਕਰ ਸਕਦੇ ਗੱਲਬਾਤ? ਅੱਜ ਕਿਹੜੀ ਵਜ੍ਹਾ ਕਰਕੇ ਤੁਹਾਨੂੰ ਇੱਥੇ ਹੜਤਾਲ ਕਰਨੀ ਪਈ ਆ ਤੇ ਤੁਹਾਡੇ ਆਗੂ ਕਿੱਥੇ? ਆਗੂ ਦਿਖ ਨਹੀਂ ਰਹੇ ਅੱਜ।
ਇਹ ਸਰਕਾਰ ਦਾ ਰਵੱਈਆ ਅੱਜ ਲੋਕਾਂ ਦੇ ਸਾਹਮਣੇ ਆਇਆ। ਜਿਹੜੇ ਮੰਤਰੀ ਸਾਹਿਬ ਬਹਿ ਕੇ ਮੀਡੀਆ ਦੇ ਸਾਹਮਣੇ ਕਹਿੰਦੇ ਤੇ ਵੀ ਸਾਡੇ ਨਾਲ ਮੁਲਾਜ਼ਮ ਆਗੂ ਗੱਲਬਾਤ ਕਰਨ, ਪਰ ਗੱਲਬਾਤ ਕਰਨ ਤੋਂ ਪਹਿਲਾਂ ਹੀ ਅੱਜ ਸਾਡੇ 11 ਵਜੇ ਗੇਟ ਰੈਲੀਆਂ ਦੀ ਕਾਲ ਸੀ। ਸਾਡੇ ਨਾਲ ਗੱਲਬਾਤ ਕਰਨ ਤੋਂ ਹੀ ਪਹਿਲਾਂ ਹੀ ਤੜਕੇ 4 ਵਜੇ ਸਾਡੇ ਪੂਰੇ ਪੰਜਾਬ ਦੇ ਆਗੂ ਨੇ ਜਿਹੜੇ ਉਹ ਡਿਟੇਨ ਕਰਕੇ ਗ੍ਰਿਫਤਾਰ ਕਰ ਲਏ ਗਏ ਨੇ।
ਗੇਟ ਰੈਲੀਆਂ ਹੀ ਸੀ ਜਾਂ ਕੁਝ ਹੋਰ ਪ੍ਰੋਗਰਾਮ ਦਿੱਤਾ ਹੋਇਆ ਸੀ ਕੋਈ? ਕਿਤੇ ਸੂਚਨਾ ਕੋਈ ਹੋਰ ਗਈ ਹੋਵੇ, ਭਾਈ ਇਹ ਹੁੜਦੰਗ ਮਚਾਉਣਗੇ, ਇਹ ਹੱਲਾ ਗੁੱਲਾ ਕਰਨਗੇ, ਵੀ ਚੱਕ ਲਓ ਇਹਨਾਂ ਨੂੰ ਭਾਈ।
ਇਹ ਤਾਂ ਮੰਤਰੀ ਸਾਹਿਬ ਨੂੰ ਸੋਚਣਾ ਚਾਹੀਦਾ ਸੀ। ਸਾਡੇ ਕੋਲ ਤਾਂ ਇਕੱਲੀਆਂ ਗੇਟ ਰੈਲੀਆਂ ਸੀ। ਇਹ 4 ਮਹੀਨਿਆਂ ਤੋਂ ਸਰਕਾਰ ਸਾਡੇ ਨਾਲ ਟੈਂਡਰ ਟੈਂਡਰ ਖੇਡ ਰਹੀ ਆ। ਉਹ ਟੈਂਡਰ ਖੋਲ੍ਹਦੇ ਆ, ਅਸੀਂ ਡਿਪੂ ਬੰਦ ਕਰ ਦਿੰਦੇ ਆ, ਟੈਂਡਰ ਪੋਸਟਪੋਨ। ਪਰ ਅੱਜ ਸਰਕਾਰ ਅੜੀਅਲ ਰਵੱਈਏ 'ਚ ਆਈ ਆ ਵੀ ਅਸੀਂ ਟੈਂਡਰ ਖੋਲਾਂਗੇ, ਸੋ ਤੋਂ ਜੋ ਹੁੰਦਾ ਤੁਸੀਂ ਕਰਕੇ ਦਿਖਾਓ।
ਟੈਂਡਰ ਦਾ ਮਤਲਬ ਕੀ ਆ? ਕਾਹਦਾ ਟੈਂਡਰ? ਕਿਹੜੇ ਟੈਂਡਰ ਤੁਹਾਡੀ ਜਾਨ ਦਾ ਜੰਜਾਲ ਬਣਿਆ ਹੋਇਆ?
ਸਰਕਾਰ ਪੰਜਾਬ ਦੇ ਵਿੱਚ ਕਿਲੋਮੀਟਰ ਬੱਸਾਂ ਲੈ ਕੇ ਆ ਰਹੀ ਆ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੇ ਵਿੱਚ। ਕਿਲੋਮੀਟਰ ਬੱਸ ਕੀ ਹੁੰਦੀ ਆ? ਬੋਰਡ ਉੱਪਰ ਪੰਜਾਬ ਰੋਡਵੇਜ ਤੇ ਪੀਆਰਟੀਸੀ ਦਾ ਹੋਊਗਾ, ਪਰ ਉਹ ਬੱਸ ਪ੍ਰਾਈਵੇਟ ਮਾਲਕਾਂ ਦੀ ਹੋਊਗੀ, ਉਹ ਤੇ ਡਰਾਈਵਰ ਪ੍ਰਾਈਵੇਟ ਮਾਲਕਾਂ ਦਾ ਹੋਊਗਾ, ਉਹ 'ਚ ਡੀਜ਼ਲ ਪ੍ਰਾਈਵੇਟ ਮਾਲਕਾਂ ਦਾ ਹੋਊਗਾ। ਇਹ ਲੋਕਾਂ ਨੂੰ ਸਰਕਾਰ ਗੁੰਮਰਾਹ ਕਰ ਰਹੀ ਆ ਵੀ ਅਸੀਂ ਸਰਕਾਰੀ ਬੱਸਾਂ ਪਾ ਰਹੇ ਹਾਂ, ਪਰ ਸਰਕਾਰ ਕਿਲੋਮੀਟਰ ਬੱਸਾਂ ਆਪਦੇ ਚਹੇਤਿਆਂ ਦੀਆਂ।
ਪਰ ਉਹ ਤਾਂ ਕਹਿੰਦੇ ਸੀ ਬਈ ਅਸੀਂ ਪ੍ਰਾਈਵੇਟ ਬੱਸਾਂ ਦੇ ਉੱਤੇ ਵੀ ਰੋਡਵੇਜ਼ ਲਿਖਾ ਦੇਣਾ। ਇੱਕ ਸਮਾਂ ਆਊਗਾ ਵੀ ਜਿਨ੍ਹਾਂ ਨੇ ਧਾਂਦਲੀ ਚਲਾਈ ਹੋਈ ਹੈ, ਜਿਹੜੇ ਪ੍ਰਾਈਵੇਟ ਟਰਾਂਸਪੋਰਟਰ ਆ, ਜਿਹੜੇ ਇੱਕ ਇੱਕ ਟਾਈਮ ਦੇ ਉੱਤੇ ਦੋ ਦੋ ਬੱਸਾਂ ਚੱਲ ਰਹੀਆਂ ਇੱਕੋ ਨੰਬਰ ਦੇ ਨਾਲ, ਇਹ ਸਾਰਾ ਅਸੀਂ ਖਤਮ ਕਰਾਂਗੇ ਤੇ ਉਹ ਬੱਸਾਂ ਰੋਡਵੇਜ਼ ਦੀਆਂ ਹੋਣਗੀਆਂ, ਇੱਕ ਸਮਾਂ ਆਊਗਾ।
ਪਰ ਇਸ ਟਾਈਮ ਰੌਲਾ ਸਰਕਾਰ ਦਾ ਇਹ ਆ, ਪੀਆਰਟੀਸੀ ਜਿੱਥੇ ਲਿਖਿਆ ਹੋਇਆ ਨਾ, ਜੇ ਥੱਲੋਂ ਤੁਸੀਂ ਕੱਢੋਗੇ, ਉੱਪਰਲਾ ਪੇਪਰ ਲਾਹੋਗੇ ਤਾਂ ਥੱਲੇ ਪ੍ਰਾਈਵੇਟ ਮਾਲਕਾਂ ਦਾ ਨਾਂ ਹੋਣੀ ਆ। ਜਿਹੜੇ ਅੱਜ ਦੇ ਸਰਕਾਰ 500 ਬੱਸ ਪਾ ਰਹੀ ਆ ਪੂਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਮਾਲਕਾਂ ਦੀ, ਪ੍ਰਾਈਵੇਟ ਬੱਸਾਂ। ਇਹ ਕੁਹਾੜਾ ਅੱਜ ਟੈਂਡਰ ਖੋਲ੍ਹਣਾ ਸੀ, ਉਹ ਲਗਾਤਾਰ 4 ਮਹੀਨਿਆਂ ਤੋਂ ਸਰਕਾਰ ਟੈਂਡਰ ਖੋਲ ਰਹੀ ਆ, ਅਸੀਂ ਰੱਦ ਕਰਾ ਦਿੰਦੇ ਆ।
ਇਹ ਤਾਂ ਪਿਛਲੀ ਵਾਰ ਵੀ ਤੁਸੀਂ ਬੈਠੇ ਸੀ, ਉਦੋਂ ਕਹਿ ਦਿੱਤਾ ਸੀ ਪੋਸਟਪੋਨ ਹੋ ਜਾਊਗਾ, ਤੇ ਗੱਲਬਾਤ ਤੁਰੀ ਨਹੀਂ ਕਿਸੇ ਪਾਸੇ।
ਪੋਸਟਪੋਨ ਸਰਕਾਰ, ਮੰਤਰੀ ਸਾਹਿਬ ਕਹਿੰਦੇ ਵੀ ਤੁਸੀਂ ਕਿਲੋਮੀਟਰ ਬੱਸਾਂ ਪੈ ਲੈਣ ਦਿਓ। ਅਸੀਂ ਤੁਹਾਡੇ ਮਾਧਿਅਮ ਰਾਹੀਂ ਹੁਣ ਵੀ ਕਹਿੰਦੇ ਆ, ਮੰਤਰੀ ਸਾਹਿਬ ਸਾਡੇ ਨਾਲ ਟਾਕ ਟੂ ਟੇਬਲ ਬਹਿ ਜਾਣ, ਸਾਰੀ ਮੀਡੀਆ ਕਵਰੇਜ ਕਰਕੇ ਲੈਬ ਕਰ ਲੈਣ। ਜੇ ਤਾਂ ਉਹ ਸਾਡੀ ਤਸੱਲੀ ਕਰਾ ਦੇਣਗੇ ਤਾਂ ਅਸੀਂ ਕਿਲੋਮੀਟਰ ਪਵਾ ਕੇ ਉੱਠਾਂਗੇ, ਜੇ ਅਸੀਂ ਨੇ ਕਰਾਤੀ ਤਾਂ ਟੈਂਡਰ ਰੱਦ ਕਰ ਦੇਣ। ਸਿੱਧਾ ਚੱਲ ਜਾ ਵੀ ਸਾਡੇ ਨਾਲ ਟਾਕ ਟੂ ਟੇਬਲ ਮੰਤਰੀ ਟਰਾਂਸਪੋਰਟ ਬੈਠੇ, ਉਹਦੇ ਲਿਆ ਵੇ ਜਿਹੜੇ ਸੀਨੀਅਰ ਅਧਿਕਾਰੀ ਨੇ, ਜਿਹੜੇ ਮੰਤਰੀ ਸਾਹਿਬ ਕਹਿੰਦੇ ਆ ਵੀ ਮੈਨੂੰ ਮਹਿਕਮਾ ਚਲਾਉਣ ਨਾ ਸਿਖਾਓ। ਮੰਤਰੀ ਸਾਹਿਬ, ਸਾਨੂੰ 4 ਸਾਲ ਹੋਏ ਆ, ਸਾਨੂੰ 15-15 ਸਾਲ ਹੋ ਗਏ, ਕਦੇ ਟਿਕਟਾਂ ਕੱਟੀਆਂ, ਕਦੇ ਗਿਓ ਰੂਟ ਦੇ ਉੱਪਰ, ਕਦੇ ਸਵਾਰੀ ਨਾਲ ਡੀਲ ਕੀਤਾ? ਸਾਡੀਆਂ ਜ਼ਿੰਦਗੀਆਂ ਲੰਘ ਗਈਆਂ, ਚਿੱਟੀਆਂ ਆ ਗਈਆਂ ਸਾਨੂੰ ਇੱਥੇ ਚੱਲਦਿਆਂ ਨੂੰ। ਸਾਨੂੰ ਨਾ ਸਿਖਾਓ ਵੀ ਮਹਿਕਮਾ ਕਿਵੇਂ ਚਲਾਉਣਾ। ਤੁਸੀਂ ਦੇਖੋ ਵੀ ਤੁਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਪਿੰਡਾਂ 'ਚ ਵੜਨਾ, ਅੱਗੇ ਬਲਾਕ ਸੰਮਤੀਆਂ ਆ ਰਹੀਆਂ, ਪੁੱਛ ਲਿਓ ਪਿੰਡਾਂ 'ਚ ਆਉਣਾ ਇਹਨਾਂ ਨੂੰ, ਪਿੰਡਾਂ 'ਚ ਰਹਿਣਾ ਇਹਨਾਂ ਨੇ।
ਤੁਹਾਡਾ ਤਜਰਬਾ ਮਤਲਬ ਹੁਣ ਮੰਤਰੀ ਸਾਹਿਬ ਤੋਂ ਹੀ ਵੱਧ ਆ?
ਮੰਤਰੀ ਸਾਹਿਬ ਜੀ 4 ਸਾਲਾਂ ਦੇ ਆਏ ਆ, ਉਹਨਾਂ ਨੂੰ ਦੇਖੋ, ਅਸੀਂ ਡੇਲੀ ਰੂਟ ਦੇ ਉੱਪਰ ਚੱਲਦੇ ਹਾਂ, ਕੱਲੀ ਕੱਲੀ ਸਵਾਰੀ, ਕੱਲੀ ਕੱਲਾ ਰੂਟ ਸਾਨੂੰ ਵੱਖ ਵੱਖ ਸਾਨੂੰ ਪਤਾ ਮਹਿਕਮਾ ਕਿਵੇਂ ਮੁਨਾਫੇ 'ਚ ਲੈ ਕੇ ਜਾਣਾ। ਅੱਜ ਤੱਕ ਪੰਜਾਬ ਰੋਡਵੇਜ਼ ਪੀਆਰਟੀਸੀ ਦਾ ਮਹਿਕਮਾ ਮੁਨਾਫੇ 'ਚ ਰਿਹਾ, ਉਹ ਮੰਤਰੀਆਂ ਦੀ ਬਦੌਲਤ ਨਹੀਂ ਰਿਹਾ, ਉਹ ਸਾਡੇ ਵਰਕਰਾਂ ਦੀ ਬਦੌਲਤ ਰਿਹਾ। ਅਸੀਂ ਕੰਮ ਕੀਤਾ, ਅਸੀਂ ਦਿਨ ਰਾਤ ਇੱਕ ਕੀਤੀ ਆ। ਲੋਕਡਾਊਨ ਦੇ ਵਿੱਚ ਵੀ ਸਾਡੀਆਂ ਬੱਸਾਂ ਚੱਲਦੀਆਂ ਤੀਆਂ। ਮੰਤਰੀ ਸਾਹਿਬ ਕਹਿੰਦੇ ਵੀ ਸਾਨੂੰ ਨਾ ਕੰਮ ਸਿਖਾਓ। ਮੈਂ ਕਹਿੰਦਾ ਮੰਤਰੀ ਸਾਹਿਬ ਟਾਕ ਟੂ ਟੇਬਲ ਤਾਂ ਬੈਠੋ ਸਾਡੇ ਨਾਲ।
ਨਹੀਂ, ਹੁਣ ਜੇ ਸਰਕਾਰ ਕਿਲੋਮੀਟਰ ਸਕੀਮ ਕਰਨਾ ਚਾਹੁੰਦੀ ਹੈ, ਇਹਦਾ ਮਤਲਬ ਫਿਰ ਮਹਿਕਮਾ ਘਾਟੇ 'ਚ ਹੋਣਾ ਬਾਈ।
ਸਰਕਾਰ ਕਿਲੋਮੀਟਰ ਟੈਂਡਰ ਤਾਂ ਲੈ ਕੇ ਆਉਂਦੀ ਆ, ਆਪਦੇ ਚਹੇਤੇ ਨੇ, ਜਿਵੇਂ ਕਿਸੇ ਨੂੰ ਚੇਅਰਮੈਨ ਲਾ ਦਿੰਦੀ ਆ, ਕਿਸੇ ਨੂੰ ਕਿਤੇ ਅਹੁਦਾ ਦੇ ਦਿੰਦੀ ਆ। ਹੁਣ ਉਹ ਇੱਧਰ ਨੂੰ ਮਹਿਕਮੇ 'ਚ ਵਾੜਨ ਲੱਗੇ ਆ ਵੀ ਇੱਕ ਚਹੇਤਾ ਉਹਦੀਆਂ 10 ਬੱਸਾਂ ਪਵਾਤੀਆਂ। ਔਰ ਇੱਕ ਹੋਰ ਸੁਣਿਓ, ਸਰਕਾਰੀ ਬੱਸ ਆ, ਮੰਨ ਕੇ ਚੱਲੋ ਕਨੈਕਟਰ ਨਹੀਂ ਹੈਗਾ, ਬੱਸ ਖੜੀ ਆ, ਸਰਕਾਰ ਨੂੰ ਨਾ ਪ੍ਰੋਫਿਟ ਨਾ ਲਾਸ ਆ। ਜੇਕਰ ਕਿਲੋਮੀਟਰ ਸਕੀਮ ਦੀ ਬੱਸ ਡਿਪੂ ਦੇ ਵਿੱਚ ਪੈ ਜਾਂਦੀ ਆ, ਉਹਨੂੰ ਖੜੀ ਨੂੰ ਵੀ 250 ਕਿਲੋਮੀਟਰ ਦੇ ਪੈਸੇ ਦੇਣੇ ਪੈਣੇ ਆ। ਮਤਲਬ ਵੀ 12 ਤੋਂ 15 ਰੁਪਏ ਇੱਕ ਬੱਸ ਨੂੰ 1 ਕਿਲੋਮੀਟਰ ਦੇ ਖੜੇ ਦੇ ਦੇਣੇ ਪੈਣੇ ਆ ਸਾਨੂੰ। ਇਹ ਸਰਕਾਰ ਲੈ ਕੇ ਆ ਰਹੀ ਆ ਸਾਡੇ ਉੱਪਰ ਐਡਾ ਤਕੜਾ ਕੋਹੜਾ, ਪਰ ਸਰਕਾਰ ਕਹਿ ਰਹੀ ਆ ਅਸੀਂ ਜੀ ਬੱਸਾਂ ਪਾ ਰਹੇ ਆ, ਨਵੀਆਂ ਪਾ ਰਹੇ ਆ। ਕੋਈ ਨਵੀਂ ਨਹੀਂ ਪਾ ਰਹੀ, ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਪਾ ਰਹੇ ਨੇ। ਇੱਕ ਚਿਹਰਾ ਦਿਖਾਇਆ ਜਾ ਰਿਹਾ ਵੀ ਆਹ ਦੇਖੋ ਜੀ ਪੀਆਰਟੀਸੀ। ਮੈਨੂੰ 4 ਸਾਲਾਂ 'ਚ ਇੱਕ ਬੱਸ ਤਾਂ ਝੰਡੀ ਦਿੱਤੀ ਦਿਖਾ ਦੇ ਕਿਤੇ ਟਰਾਂਸਪੋਰਟ ਮੰਤਰੀ, ਕਿਤੇ ਝੰਡੀ ਇੱਕ ਬੱਸ, ਇੱਕ ਬੱਸ ਪੂਰੇ ਪੰਜਾਬ 'ਚ 4 ਸਾਲਾਂ 'ਚ ਲੈ ਕੇ ਤਾਂ ਹੁਣ ਕਿਤੇ ਵੀ ਕਿੱਥੇ ਪਈ ਇੱਕ ਬੱਸ, ਇੱਕ ਬੱਸ।
ਆਈ ਨਹੀਂ ਕੋਈ ਬੱਸ, ਕੋਈ ਨਵੀਂ ਬੱਸ ਆਈ ਨਹੀਂ।
ਔਰ ਹਰੇਕ ਸਾਲ 500 ਤੋਂ ਵੱਧ ਬੱਸ ਕੰਡਮ ਹੁੰਦੀ ਆ। ਐਤਕੀ ਆਹ ਸਾਲ ਦੇ ਵਿੱਚ 500 ਰੋਡਵੇਜ਼ ਤੇ ਪੀਆਰਟੀ ਦੀ ਬੱਸ ਕੰਡਮ ਹੋ ਗਈ ਆ।
ਕੀ ਪਤਾ ਸਰਕਾਰ ਦੇਖਦੀ ਹੋਵੇ ਵੀ ਮਜ਼ਬੂਤ ਬੱਸਾਂ ਕਿੱਥੋਂ ਬਣਨੀਆਂ। ਉਹ ਪਹਿਲਾਂ ਕਹਿੰਦੇ ਸੀ ਵੀ ਉਹਨਾਂ ਨੇ ਕੰਡਮ ਜੀਆਂ ਬਣਾ ਲੀਆਂ, ਖਾਲੀ ਪੀਪੇ ਬਣਵਾ ਕੇ ਲਿਆਂਦੇ, ਵੀ ਉੱਧਰ ਰਾਜਸਥਾਨ ਕੀ ਕਰਨ ਗਏ ਸੀ ਜਾਂ ਇੱਥੇ ਬਣਦੀਆਂ ਸੀ। ਕੀ ਪਤਾ ਕੋਈ ਵਧੀਆ ਜਗ੍ਹਾ ਲੱਭਦੇ ਹੋਣ ਵੀ ਜਿੱਥੋਂ ਵਧੀਆ ਬਣਦੀਆਂ ਹੋਣ।
ਅਸਲ ਉਹ ਜਗ੍ਹਾ ਨਹੀਂ ਲੱਭ ਰਹੇ, ਅਸਲ ਉਹ ਵਧੀਆ ਬੰਦੇ ਲੱਭ ਰਹੇ ਆ ਜਿਹੜੇ ਪ੍ਰਾਈਵੇਟ ਮਾਲਕ ਬੱਸਾਂ ਪਾਉਣਗੇ, ਉਹਨਾਂ ਦੀ ਖੋਜ 'ਚ ਫਿਰਦੇ ਆ। ਇਹ ਦਿੱਲੀ ਵੱਲੋਂ ਆਰਡਰ ਆ, ਉੱਪਰੋਂ ਹੁਕਮ ਹੈ ਵੀ ਤੁਸੀਂ ਪ੍ਰਾਈਵੇਟ ਬੱਸਾਂ ਉਹਨਾਂ ਦੇ ਚਹੇਤਿਆਂ ਦੀਆਂ ਪਵਾਓ, ਉਹਨਾਂ ਨੂੰ ਦਿਓ ਸਾਰਾ ਕੁਝ ਕਰਤਾ ਧਰਤਾ, ਉਹੀ ਚਲਾਉਣਗੇ, ਮਹਿਕਮੇ ਨੂੰ ਉਹੀ ਦੇਖਣਗੇ, ਕਿਉਂਕਿ ਪ੍ਰੋਫਿਟ ਵਾਲਾ, ਬੀਬੀਆਂ ਫ੍ਰੀ ਨੇ, ਮੁਫਤ ਦਾ ਸਫ਼ਰ ਆ, ਸਰਕਾਰ ਨੇ ਪੈਸੇ ਦੇਣੇ ਨੇ। 1100 ਕਰੋੜ ਰੁਪਈਆ ਸਾਡਾ ਸਰਕਾਰ ਕੰਨੀ ਬੈਲੈਂਸ ਆ, ਸਾਨੂੰ ਉਹੀ ਦੇ ਦੇ, ਅਸੀਂ ਆਪਣੀਆਂ ਬੱਸਾਂ ਪਾ ਲਾਂਗੇ। ਸਾਨੂੰ ਟਰਾਂਸਪੋਰਟ ਮੰਤਰੀ ਸਾਹਿਬ, ਖਜ਼ਾਨਾ ਮੰਤਰੀ ਸਾਹਿਬ ਤੋਂ ਜਾ ਕੇ ਉਹੀ ਪੈਸੇ ਲਿਆ ਦੇਣ ਵੀ ਯਾਰ ਜਿੰਨਾ ਉਧਾਰ ਕੀਤਾ ਹੋਇਆ ਸੀ ਨੇ ਬੀਬੀਆਂ ਦਾ, ਆਹ ਲਓ ਚੱਕੋ ਪੈਸੇ। ਮੈਂ ਕਿਹਾ ਪੰਜਾਬ 'ਚ ਬੱਸਾਂ ਹੀ ਬੱਸਾਂ ਕਰ ਦਾਂਗੇ। ਸਾਡੇ ਨਾਲ ਕਿਸੇ ਗੱਲ ਤੇ ਤਾਂ ਆਉਣ, ਕਿਸੇ ਪਾਸੇ ਨੂੰ ਆਉਣ ਤਾਂ ਸਹੀ, ਬੈਠਣ ਤਾਂ ਸਹੀ। ਮੈਂ ਤਾਂ ਤੁਹਾਨੂੰ ਲਾਈਵ ਕਹਿ ਰਿਹਾ ਵੀ ਮੰਤਰੀ ਸਾਹਿਬ ਨੂੰ ਕਹੋ ਸਾਡੇ ਨਾਲ ਟਾਕ ਟੂ ਟੇਬਲ ਬੈਠਣ।
ਉਹ ਕਹਿਣਗੇ ਮੈਂ ਮੰਤਰੀ ਆ, ਮੈਂ ਹੁਣ ਜਣੇ ਖਣੇ ਨਾਲ ਬਹਿ ਜਾਵਾਂ ਭਾਈ?
ਮੈਂ ਕਿਹਾ ਜੀ ਆਪਣੀ ਲੀਗਲ ਟੀਮ ਲੈ ਲੈਣ। ਦੇਖੋ ਉਹਨਾਂ ਨੇ ਉਹ ਟਰਾਂਸਪੋਰਟ
ਤੁਸੀਂ ਪਹਿਲਾਂ ਦੱਸੋ, ਇੱਕ ਵਿਧਾਇਕ ਦਾ ਬਿਆਨ ਵਿਧਾਇਕ ਸਾਹਿਬ ਦਾ ਆਇਆ ਸੀ ਵੀ 10 ਪੜ੍ਹੇ ਹੋਏ ਮੈਨੂੰ ਸਵਾਲ ਨਾ ਪੁੱਛੋ। ਪਹਿਲਾਂ ਤੁਸੀਂ ਪੜ੍ਹੇ ਲਿਖੇ ਹੈਗੇ ਹੋ? ਸਵਾਲ ਪੁੱਛਣ ਜੋਗੇ ਹੈਗੇ ਤੁਸੀਂ?
ਸਾਡੀ ਡਬਲ ਐਮਏ ਕੀਤੀ ਹੋਈ ਹੈ ਜੀ। ਇਹ ਮੰਤਰੀ ਸਾਹਿਬ ਕਿਸੇ ਚੀਜ਼ 'ਚ ਵਹਿਮ 'ਚ ਨਾ ਰਹਿਣ ਵੀ ਇਹ ਕਿੰਨੇ ਕੁ ਪੜ੍ਹੇ ਹੋਏ ਨੇ। ਮੈਂ ਕਿਹਾ ਮੰਤਰੀ ਸਾਹਿਬ ਸਾਡੇ 'ਚ ਪੀਐਚਡੀਆਂ ਕੀਤੇ ਹੋਏ ਮੁੰਡੇ ਨੇ। ਆ ਮੇਰੇ ਡੀਪੂ ਦੇ ਵਿੱਚ ਇੱਥੇ ਬੀਐਡ, ਐਮਟੈਕ, ਐਮਫਿਲ ਕੀਤੇ ਹੋਏ ਮੁੰਡੇ ਨੇ ਐਮਫਿਲ ਕੀਤੇ ਹੋਏ ਮੁੰਡੇ ਮੈਂ ਦਿਖਾ ਦੂੰਗਾ, ਇੱਥੇ ਧਰਨੇ 'ਚ ਬੈਠਾ ਹੋਊਗਾ।
ਇੱਥੇ
ਸਾਡੇ ਇੱਕ ਮਾਸਟਰ ਜੀ ਕਹਿੰਦੇ ਆ ਉਹਨੂੰ, ਐਮਫਿਲ ਕੀਤੀ ਹੋਈ ਆ, ਆ ਖੜੇ ਆ।
ਐਮਫਿਲ ਕੀਤੀ ਹੋਈ ਤੁਸੀਂ?
ਜੀ, ਮੈਂ ਡਬਲ ਐਮਏ ਬੀਐਡ ਟੈਟ ਪਾਸ।
ਅੱਛਾ।
ਤੇ ਮੈਂ ਸਟੈਨੋ ਵੀ ਕੀਤੀ ਹੋਈ ਹੈ।
ਕਨੈਕਟਰ।
ਹਰੇਕ ਪਾਸੇ ਨੂੰ ਅਸੀਂ ਮਤਲਬ ਸਰਕਾਰ ਦੇ ਨਾਲ ਮੱਥਾ ਲਾਉਣ ਨੂੰ ਤਿਆਰ ਹਾਂ। ਜਿਵੇਂ ਸਾਡੇ ਸੂਬਾ ਆਗੂ ਕਹਿ ਰਹੇ ਨੇ ਭਗਤ ਸਿੰਘ ਭਗਤਾ ਜੀ ਕਿ ਟੇਬਲ ਟਾਕ ਕਰਨ ਸਾਡੇ ਨਾਲ, ਆਵੇ ਤਾਂ ਸਹੀ ਇੱਕ ਵਾਰੀ।
ਕੰਮ ਤੁਸੀਂ ਚਰਨਜੀਤ ਸਿੰਘ ਚੰਨੀ ਵਾਂਗ ਸਾਰੇ ਹੀ ਜਾਣਦੇ ਆ, ਬੈਠੇ ਧਰਨੇ ਤੇ ਆ।
ਬਸ ਜੀ ਬਸ। ਮਤਲਬ ਪਤਾ ਕੀ ਗੱਲ ਹੈ ਜੀ, ਅਸੀਂ ਮਜਬੂਰ ਹਾਂ, ਸਾਡੇ ਬੱਚੇ ਹੈ, ਸਾਡੇ ਪਰਿਵਾਰ ਹੈ। ਹੁਣ ਸਾਡੇ ਇਹ ਨਾ ਇਹ ਵੜਨ ਨਾ ਜਾਣ ਪਿੰਡਾਂ ਦੇ ਵਿੱਚ। ਜੇ ਇਹਨਾਂ ਨੇ ਕਿਲੋਮੀਟਰ ਸਕੀਮ ਬੱਸ ਲੈ ਕੇ ਆਂਦੀ ਪ੍ਰਾਈਵੇਟ ਮਾਲਕਾਂ ਦੀ, ਤਾਂ ਇਹ ਪਿੰਡਾਂ 'ਚ ਨਾ ਵੜ ਜਾਣ। ਇਹ ਸਿੱਧਾ ਚੈਲੰਜ ਆ ਸਰਕਾਰ ਨੂੰ ਸਾਡਾ।
ਇੰਨੇ ਪੜ੍ਹੇ ਲਿਖੇ ਬੰਦੇ ਨੂੰ ਧਮਕੀ ਦਾ ਰੂਪ ਅਖਤਿਆਰ ਕਰਨਾ ਪੈ ਰਿਹਾ, ਮਤਲਬ ਸ਼ਬਦ ਕੌੜੇ ਹੋ ਗਏ ਤੁਹਾਡੇ ਇੰਨੇ।
ਇਹ ਸ਼ਬਦ ਇਹ ਸਰਕਾਰਾਂ ਕਰਵਾਉਂਦੀਆਂ ਨੇ। ਹੁਣ 4 ਸਾਲ ਤੁਸੀਂ ਦੇਖੋ ਵੀ ਇੱਕ ਬੱਸ ਨਹੀਂ ਪਾਈ। ਜੇ ਕਹਿੰਦੇ ਨੇ ਵੀ ਉਹ ਸਰਕਾਰ ਨੇ ਪੀਪੇ ਪਾਤੇ, ਪਾਏ ਤਾਂ ਹੈ, ਸਵਾਰੀ ਤਾਂ ਬੈਠ ਕੇ ਜਾਂਦੀ ਬੱਸਾਂ ਦੇ ਵਿੱਚ। 52 ਸੀਟਰ ਹੈ, 100 ਸਵਾਰੀ ਜਾਂਦੀ ਹੈ ਜੀ। ਤੁਸੀਂ ਕਦੇ ਕਦੇ ਵੀ ਤੁਸੀਂ ਕਿਸੇ ਵੀ ਸਟੇਸ਼ਨ ਤੇ ਖੜ੍ਹ ਕੇ ਦੇਖ ਲਿਓ, 100 ਤੇ ਉੱਪਰ ਬੱਸ ਸਵਾਰੀ ਹੁੰਦੀ ਹੈ, ਜਦ ਕਿ 52 ਸੀਟਾਂ ਨੇ। ਤੇ ਮੰਤਰੀ ਸਾਹਿਬ ਖੁਦ ਕੁਰਾਲੀ ਖੜ੍ਹ ਕੇ 100 ਸੀਟਾਂ 100 ਬੱਸਾਂ ਪੈਕ ਹੋਈ ਵੀ ਸੀ ਬੱਸ ਪੂਰੀ, ਤੇ ਕਹਿੰਦੇ ਜੀ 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 ਜੀ, ਪਰ ਬੱਚਿਆਂ ਨੂੰ ਨਹੀਂ ਪਤਾ, ਲੋਕਾਂ ਨੂੰ ਨਹੀਂ ਪਤਾ ਕਿ ਸਰਕਾਰ ਕਿਆ ਕਰ ਰਹੀ ਹੈ।
ਕੁੜੀ ਦੀ ਸ਼ਿਕਾਇਤ ਤੇ।
ਉਹ ਆਪਣਾ ਕੋਈ ਚੇਅਰਮੈਨ ਹੋਣਾ ਉਹਦੇ ਕਹੇ ਤੇ ਆ ਗਏ, ਪਰ ਭੱਜ ਗਏ। ਜੇ ਅਸੀਂ ਉੱਥੇ ਹੁੰਦੇ ਭੱਜਣ ਨਾ ਦਿੰਦੇ। ਉਹ ਫਿਰ ਬੱਸਾਂ ਟਾਕੀਆਂ ਖੁਲਵਾ ਰਹੇ ਕਿ ਇਹਨੂੰ ਚੜਾਓ। ਜੇ ਕੋਈ ਸਵਾਰੀ ਗਿਰ ਜਾਂਦੀ, ਸਰਕਾਰ ਸਿੱਧੇ ਤੌਰ ਤੇ ਡਰਾਈਵਰ ਜ਼ਿੰਮੇਵਾਰ। ਇਹ ਆਪਣੇ ਸਿਰ ਜ਼ਿੰਮੇਵਾਰੀਆਂ ਲੈਣ, ਅਸੀਂ ਛੱਤ ਭਰ ਲਿਆ ਕਰਾਂਗੇ, ਕੋਈ ਗੱਲ ਨਹੀਂ, ਇਹ ਜ਼ਿੰਮੇਵਾਰੀਆਂ ਲੈਣ। ਠੀਕ ਹੈ ਜੀ। ਟਾਇਰ ਮਾੜੇ, ਤੁਸੀਂ ਕੋਲ ਜਾ ਕੇ ਦੇਖੋ ਵੀ 100 ਸਵਾਰੀ ਬੈਠਣ ਜੋਗੇ ਹੈਗੇ ਆ। ਤੁਸੀਂ ਦੇਖਿਆ ਹੋਣਾ ਕਈ ਵਾਰੀ ਜਿੱਥੇ ਆਪਣਾ ਮਡਗਾੜ ਹੁੰਦਾ ਨਾ, ਉੱਥੇ ਜੇ ਕੋਈ ਸਵਾਰੀ ਬੈਠੀ ਹੋਵੇ, ਟਾਇਰ ਫਟ ਗਿਆ ਤਾਂ ਸਵਾਰੀ ਲੱਤਾਂ ਵੀ ਵੱਢ ਹੋ ਗਈਆਂ, ਗਾਇਬ ਵੀ ਹੋ ਗਈਆਂ।
ਲੱਤਾਂ ਟੁੱਟ ਜਾਂਦੀਆਂ।
ਪਰ
ਟਾਇਰ ਕਿੱਦਾਂ ਫਟ ਜੂਗਾ? ਟਾਇਰ ਤਾਂ ਵਧੀਆ ਹੋਣੇ ਬੱਸਾਂ ਦੇ।
ਤੁਸੀਂ ਆਪ ਦੇਖ ਲਓ ਜਾ ਕੇ ਕੋਲ, ਗੁੱਡੀਆਂ ਸਾਰੀਆਂ ਕੱਸ ਗਈਆਂ ਨੇ ਤੇ ਸਰਕਾਰ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ। ਠੀਕ ਹੈ ਜੀ।
ਟਾਇਰ ਤਾਂ ਦੂਰ ਦੀ ਗੱਲ ਆ, ਸਾਡੇ ਮਗਲੈਲ ਨਹੀਂ ਪੂਰਾ।
ਬੱਸਾਂ 'ਚ।
ਦੋ ਦੋ ਬਾਰ ਦੀਆਂ ਸਰਵਿਸਾਂ ਡਿਊ ਹੋ ਕੇ ਚੱਲ ਰਹੀਆਂ ਨੇ ਬੱਸਾਂ। ਡਿਪੂਆਂ 'ਚ ਜਾਓ ਤਾਂ ਸਹੀ ਕਦੇ ਕਿਸੇ ਜਨ ਐਂ ਕਰੋ, ਤੁਸੀਂ ਕਿਸੇ ਇੱਕ ਜਨਰਲ ਮੈਨੇਜਰ ਦੀ ਇੰਟਰਵਿਊ ਕਰੋ, ਕਿਸੇ ਦੀ ਪੰਜਾਬ ਦਾ ਇੱਕ ਫੜ ਲਓ, ਮੰਤਰੀ ਸਾਹਿਬ ਦਾ ਚੇਤਾ ਫੜ ਲਓ, ਉਹ ਤੋਂ ਪੁੱਛਿਓ ਵਰਕਸ਼ਾਪ ਬਾਰੇ ਕਿੰਨਾ ਕੁ ਸਮਾਨ ਆ ਰਿਹਾ, ਕਿੰਨੀਆਂ ਕੁ ਬੱਸਾਂ ਦੇ ਸਪੇਅਰ ਪਾਰਟ ਆ ਰਿਹਾ। ਬਿਲਕੁਲ ਭੱਠਾ ਬਿਠਾਉਣ ਵਾਲੇ ਤਾਂ। ਔਰ ਸਾਨੂੰ ਇੰਨਾ ਚੌਤੀ ਜਿੱਦੇ ਸਰਕਾਰ ਬਣੀ ਸੀ ਨਾ, ਇਹ ਧਰਨਿਆਂ 'ਚ ਉੱਠੀ ਹੋਈ ਪਾਰਟੀ ਹੈ। ਜਿੱਦੇ ਬਣੀ ਸੀ ਅਸੀਂ ਆਪਣੇ ਕੋਲੋਂ 20-20 ਕਿਲੋ ਲੱਡੂ ਵੰਡੇ ਸੀ, ਪਰ ਅੱਜ ਦੇ ਟਾਈਮ ਸਾਨੂੰ ਇਹਨਾਂ ਨੇ ਪਾਥੀਆਂ ਇਹਨਾਂ ਦੇ ਪਿੰਡਾਂ 'ਚ ਮਾਰਨ ਨੂੰ ਮਜਬੂਰ ਕਰਤਾ। ਮੈਂ ਕਿਹਾ ਵੀ ਬੜੇ ਹੋ ਐਤਕੀ ਪਿੰਡਾਂ ਦੇ ਵਿੱਚ ਆਇਓ। ਬਾਕੀ ਦੇਖ ਹੀ ਲਿਆ ਇਹਨਾਂ ਨੇ, ਇਲੈਕਸ਼ਨਾਂ ਪਿੱਛੇ ਜੇ ਕਰਾ ਕੇ ਦੇਖੀਆਂ ਨੇ, ਬਾਕੀ ਰਹਿ ਗਿਆ ਸਾਲ, ਕੋਈ ਗੱਲ ਨਹੀਂ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ ਇਹਦੇ ਨੇ।
ਲੱਡੂਆਂ ਵਾਲੇ ਪਾਥੀਆਂ ਤੇ ਆ ਗਏ ਹੁਣ।
ਮੈਂ ਕਿਹਾ ਜੀ ਬਿਲਕੁਲ, ਜਿਵੇਂ ਪਹਿਲਾਂ ਲੱਡੂਆਂ ਦੇ ਟੋਕਰੇ ਭਰਦੇ ਤੇ ਹੁਣ ਪਿੰਡਾਂ 'ਚ ਪਾਥੀਆਂ ਦੇ ਟੋਕਰੇ ਭਰੇ ਹੋਏ ਨੇ। ਆਉਣ ਤਾਂ ਸਹੀ, ਕਰਾਂਗੇ ਸਵਾਗਤ ਇਹਨਾਂ ਦਾ, ਪਿੰਡਾਂ 'ਚ ਵੜਨ ਤਾਂ ਸਹੀ, ਸਾਡੇ ਨਾਲ ਅੱਖਾਂ 'ਚ ਅੱਖਾਂ ਪਾ ਗੱਲ ਤਾਂ ਕਰਨ। ਸਾਡੇ ਸਵੇਰੇ 4 ਵਜੇ ਘਰਾਂ ਸੱਪ ਐਡੇ ਕਿੱਡੇ ਕੁ ਅਸੀਂ ਵੀ ਸਰਕਾਰ ਦੇ ਤੋਪ ਚਲਾ ਰਹੇ ਸੀ। ਅਸੀਂ ਸਿਰਫ ਲੋਕਾਂ ਨੂੰ ਦੱਸ ਰਹੇ ਸੀ ਵੀ ਕਿਲੋਮੀਟਰ ਬੱਸਾਂ ਸਾਡੇ ਲਈ ਗਲਤ ਨੇ, ਸਾਡਾ ਮਹਿਕਮਾ ਖਤਮ ਕਰ ਦੇਣਗੇ, ਜਿਵੇਂ ਬਿਜਲੀ ਬੋਰਡ ਖਤਮ ਕੀਤਾ, ਹੋਰ ਮਹਿਕਮੇ ਖਤਮ ਕੀਤੇ ਆ, ਜਿਵੇਂ ਹੁਣ ਟਰਾਂਸਪੋਰਟ ਨੂੰ ਲੱਗੇ ਹੋਏ ਨੇ, ਆਰਟੀਓ ਦਫ਼ਤਰ ਬੰਦ ਕਰਤੇ, ਠੀਕ ਹੈ ਜੀ। ਆ ਉਹ ਤੋਂ ਬਾਅਦ ਹੁਣ ਆ ਗਏ ਪੀਆਰਟੀਸੀ ਰੋਡਵੇਜ ਵੱਲ ਆ ਜਾਓ। ਇਹਨਾਂ ਨੇ
ਸਰਕਾਰ ਕਹਿੰਦੀ ਵੀ ਸਾਡਾ ਤਾਂ ਖਜ਼ਾਨਾ ਅਸੀਂ ਕਦੀ ਕਿਹਾ ਨਹੀਂ ਖਾਲੀ ਆ, ਸਾਡਾ ਖਜ਼ਾਨਾ ਭਰਿਆ ਹੋਇਆ, ਬੱਸਾਂ ਤਾਂ ਫ੍ਰੀ ਜਾ ਰਹੀਆਂ ਬੀਬੀਆਂ ਵਾਸਤੇ, ਵੀ ਐਡਾ ਤਕੜਾ ਪ੍ਰਬੰਧ ਸਰਕਾਰ ਦਾ, ਐਡਾ ਸਿਸਟਮ ਚੱਲ ਰਿਹਾ, ਤੁਸੀਂ ਇਲਜ਼ਾਮ ਬੜੇ ਛੋਟੇ ਛੋਟੇ ਲਾ ਰਹੇ ਹੋ ਸਰਕਾਰ ਤੇ।
ਖਜ਼ਾਨਾ ਮੰਤਰੀ ਸਾਹਿਬ ਨੂੰ ਇਹ ਪੁੱਛਿਓ ਵੀ ਲਾਸਟ ਜਿਹੜੀ ਪੇਮੈਂਟ ਸਾਨੂੰ ਰੋਡਵੇਜ ਨੂੰ ਕੀਤੀ ਸੀ ਫ੍ਰੀ ਬੀਬੀਆਂ ਦੀ, ਉਹ ਕਿੰਨੀ ਕੀਤੀ ਸੀ ਤੇ ਕਦੋਂ ਕੀਤੀ ਸੀ?
ਕਦੋਂ ਕੀਤੀ ਸੀ ਤੁਸੀਂ ਦੱਸ ਦਿਓ।
ਮੈਂ ਕਿਹਾ ਤਕਰੀਬਨ 1.5 ਮਹੀਨੇ ਤੋਂ ਪਲੱਸ ਹੋ ਗਿਆ ਸਾਨੂੰ ਪੇਮੈਂਟ ਬੀਬੀਆਂ ਦੀ ਕੀਤੀ ਨੂੰ। ਤੇ ਮੈਂ ਪੀਆਰਟੀਸੀ ਤੇ ਪੰਜਾਬ ਰੋਡਵੇਜ ਦਾ ਗਿਣਿਆ ਦਾ 1300 ਕਰੋੜ ਤੋਂ ਪਲੱਸ ਹੈ, 1300 ਕਰੋੜ ਤੋਂ ਪਲੱਸ ਜਿਹੜਾ ਇਹਨਾਂ ਕਹਿੰਦੇ ਪੈਂਡਿੰਗ ਪਿਆ ਸਾਡਾ ਬੀਬੀਆਂ ਦਾ।
ਔਰ ਜਿਹੜੀਆਂ ਰੈਲੀਆਂ ਲਵਾਈਆਂ ਸੀ, ਹਜੇ ਤੱਕ ਬਾਦਲ ਸਾਹਿਬ ਵਾਲੀਆਂ ਰੈਲੀਆਂ ਦੇ ਪੈਸੇ ਆ ਰਹੇ ਨੇ। ਕੈਪਟਨ ਸਾਹਿਬ ਦੀ ਸਰਕਾਰ ਲੰਘੀ, 4 ਸਾਲ ਨਹੀਂ ਲੰਘੀ। ਜਿਹੜੀਆਂ ਰੈਲੀਆਂ 'ਚ ਗੱਡੀਆਂ ਲਾ ਕੇ ਜਾਂਦੀਆਂ ਨੇ, ਇੱਕ ਵੀ ਬਿੱਲ ਦਿਖਾ ਦੇਣ। ਮੰਤਰੀ ਸਾਹਿਬ ਰੋਡ ਤੇ ਆ ਜਾਣ, ਕੈਮਰੇ ਸਾਹਮਣੇ ਆ ਜਾਣ ਵੀ ਆਹ ਲਓ ਜੀ ਬਿੱਲ ਆ, ਆਹ ਬੀਬੀਆਂ ਨੇ ਸਫ਼ਰ ਕੀਤਾ ਸੀ, ਆਹ ਪੈਸੇ ਪਾਤੇ, ਆਹ ਰੈਲੀਆਂ ਵਾਲੇ ਪੈਸੇ ਨੇ। ਦਿਖਾਉਣ ਤਾਂ ਸਹੀ ਕਿਤੇ। ਬਹਿ ਕੇ ਬਸ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਗੱਲਾਂ ਨੂੰ। ਮੈਂ ਕਿਹਾ ਟਾਕ ਟੂ ਟੇਬਲ ਤੇ ਬੈਠਣ ਸਾਡੇ ਨਾਲ। ਜਿਹੜੇ ਮੰਤਰੀ ਸਾਹਿਬ ਰੋਜ਼ ਕਹਿੰਦੇ ਆ ਇਹ ਗੱਲ ਵੀ ਮੇਰੇ ਨਾਲ ਆ ਕੇ ਗੱਲ ਕਰਨ, ਪਿੱਛੇ ਸਾਨੂੰ ਮੀਟਿੰਗ ਦਿੱਤੀ ਤੀ ਇਹਨਾਂ ਨੇ ਵੀ ਮੇਰੇ ਨਾਲ, ਉਹ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਨੇ ਬੈਠਣਾ ਜਾਇਜ਼ ਨਹੀਂ ਸਮਝਿਆ। ਉਹ ਕਹਿੰਦੇ ਨਹੀਂ ਜੀ, ਪਹਿਲਾਂ ਕਿਲੋਮੀਟਰ ਤੇ ਸਾਡੇ ਨਾਲ ਗੱਲ ਕਰੋ, ਕਿਲੋਮੀਟਰ ਪਾਓ, ਫਿਰ ਯੂਨੀਅਨ ਨਾਲ ਬੈਠਾਂਗੇ। ਅੱਜ ਵੀ ਕੁਹਾੜਾ ਹੀ ਲੈ ਕੇ ਆ ਰਹੀ ਆ। ਸਵੇਰ ਦਾ ਹੀ ਤੁਹਾਨੂੰ ਸਸਪੈਂਡ ਕਰਾਂਗੇ, ਤੁਹਾਡੀਆਂ ਬਦਲੀਆਂ ਕਰ ਦਾਂਗੇ, ਤੁਹਾਨੂੰ ਟਰਮੀਨੇਟ ਕਰ ਦਾਂਗੇ, ਕਿਲੋਮੀਟਰਾਂ ਤੇ ਨਾ ਬੋਲੋ।
ਕਦੋਂ ਤੱਕ ਬੈਠਣਾ ਤੁਸੀਂ ਹੁਣ ਇਦਾਂ?
ਇਹ ਅਣਮਿੱਥੇ ਸਮੇਂ ਲਈ ਆ ਸਰ। ਜਿੰਨਾ ਟਾਈਮ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਹੁੰਦਾ, ਓਨਾ ਟਾਈਮ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਮੁਕੰਮਲ ਪੰਜਾਬ 'ਚ ਬੰਦ ਆ।
ਤੇ ਆਹ ਲਾਈਨਾਂ ਲੱਗੀਆਂ ਰਹਿਣਗੀਆਂ ਇਦਾਂ ਹੀ ਬੱਸਾਂ ਦੀਆਂ?
ਇਹ ਵਧਣਗੀਆਂ ਸਰ, ਇਹ ਘਟਣੀਆਂ ਨਹੀਂ ਹੈਗੀਆਂ। ਅਸੀਂ ਇਹ ਤੋਂ ਬਾਅਦ ਦੇਖਦੇ ਹਾਂ ਅੱਜ ਸ਼ਾਮ ਨੂੰ ਵੀ ਟਰਾਂਸਪੋਰਟ ਮੰਤਰੀ ਦੇ ਘਰ ਵੱਲ ਨੂੰ ਕੂਚ ਕਰੀਏ ਜਾਂ ਮੁੱਖ ਮੰਤਰੀ ਪੰਜਾਬ ਦੇ ਘਰ ਵੱਲ ਨੂੰ ਕੂਚ ਕਰੀਏ। ਇਹ ਵਧੂਗਾ ਜੀ। ਐਤਕੀ ਸਰਕਾਰ ਨੇ ਸਾਡੇ ਨਾਲ ਪਹਿਲਾਂ ਉਹਨਾਂ ਨੇ ਡੂਮਣੇ ਦੇ ਵਿੱਚ ਡਲਾ ਉਹਨਾਂ ਨੇ ਮਾਰਿਆ, ਐਤਕੀ ਅਸੀਂ ਕੱਟਾ ਕੱਟੀ ਕੱਢਾਂਗੇ। ਕੋਈ ਗੱਲ ਨਹੀਂ, ਪਹਿਲੀ ਸਾਡੀ ਉਮਰ ਤਾਂ ਪਹਿਲੀ ਲੰਘ ਚੁੱਕੀ ਆ। ਕੋਈ ਗੱਲ ਨਹੀਂ, ਜੇ ਇਹ ਸਾਨੂੰ ਨਹੀਂ ਮਹਿਕਮੇ 'ਚ ਰਹਿਣ ਦੇਣਗੇ, ਫਿਰ ਸਰਕਾਰ 'ਚ ਰਹਿ ਥੋੜਾ ਜਾਣਗੇ, ਫਿਰ ਪਿੰਡਾਂ 'ਚ ਥੋੜਾ ਆ ਜਾਣਗੇ। ਆਉਣ ਦੋ, ਕੋਈ ਗੱਲ ਨਹੀਂ, ਭਾਈਦਾਂ ਨੂੰ ਬਾਣ ਇੱਕੋ ਜਿਹੇ ਦੇਖਾਂਗੇ ਫਿਰ।
ਜਿਹੜੇ ਬੰਦਿਆਂ ਨੂੰ ਬੱਸਾਂ ਪਾਉਣ ਲਈ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਉਤਸ਼ਾਹਿਤ ਕਰ ਰਹੀ ਹੈ ਜਾਂ ਜਿਨ੍ਹਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਦੀ ਥਾਂ ਤੇ ਤੁਸੀਂ ਕਿਉਂ ਨਹੀਂ ਆ ਜਾਂਦੇ ਬਾਈ? ਉਹ ਬੱਸਾਂ ਤੁਸੀਂ ਪਾ ਲਓ ਤਾਂ ਤੁਹਾਨੂੰ ਵੀ ਤਾਂ ਫਾਇਦਾ ਮਿਲ ਸਕਦਾ।
ਇੱਕ ਬੱਸ ਦਾ ਜੇਕਰ ਕਿਲੋਮੀਟਰ ਬੱਸ ਸਰਕਾਰ ਪਾਉਂਦੀ ਆ, ਉਹਦਾ ਇੱਕ ਮਹੀਨੇ ਦਾ 1.25 ਲੱਖ ਰੁਪਿਆ ਕਿਸ਼ਤ ਬਣਦੀ ਆ, ਜਿਹੜੀ ਉਹਨੇ ਪ੍ਰਾਈਵੇਟ ਮਾਲਕਾਂ ਨੂੰ ਦੇਣੀ ਆ। ਜੇ ਸਰਕਾਰ ਆਪਦੀ ਪਾ ਰਹੀ ਆ, 55,000 ਰੁਪਿਆ ਕਿਸ਼ਤ ਆ ਬੱਸ ਦੀ, ਉਹ 55,000 ਚ ਲੱਖ ਚ ਦੋ ਪੈ ਗਈਆਂ। ਸਰਕਾਰ ਆਪਦੀ ਪਾ ਲੇ ਦੋ ਬੱਸਾਂ, ਲੋਨ ਨਾਲੇ ਡਰਾਈਵਰ ਕੰਡਕਟਰ ਸਰਕਾਰੀ।
ਨਾਲੇ ਡਰਾਈਵਰ ਕੰਡਕਟਰ ਸਰਕਾਰੀ,
5 ਸਾਲਾਂ ਬਾਅਦ ਜਿਹੜੀ ਬੱਸ ਆ ਉਹ ਮਹਿਕਮੇ ਦੀ ਆ। ਮਹਿਕਮੇ 5 ਸਾਲ ਫ੍ਰੀ ਹੋ ਜਾਣੀ ਆ, ਉਹ ਮਹਿਕਮੇ ਦੀ ਆ।
ਬੱਸ ਫ੍ਰੀ ਹੋਈ ਨਹੀਂ 5 ਸਾਲ 'ਚ।
ਉਧਰ ਨੂੰ ਉਹ ਕਹਿੰਦੇ ਬੋਲੋ ਨਾ, ਉਹਨਾਂ ਲੋਕਾਂ ਨੂੰ ਦੱਸੋ, 5 ਸਾਲਾਂ ਦੇ ਵਿੱਚ ਇੱਕ ਮਾਲਕ ਕੋਲੇ ਨਾ ਨਾ ਕਰਦੇ 1.5 ਤੋਂ 2 ਕਰੋੜ ਰੁਪਈਆ ਚਲਿਆ ਜਾਂਦਾ ਪ੍ਰਾਈਵੇਟ ਮਾਲਕ ਕੋਲੇ, ਤੇ ਇੱਕ ਬੱਸ 40 ਤੋਂ 45 ਲੱਖ 'ਚ ਪੈ ਜਾਂਦੀ ਆ। 1 ਕਿਲੋਮੀਟਰ ਬੱਸ ਜੇ ਇਹਨਾਂ ਨੇ ਪਾਉਣੀ ਆ, ਉਹਦੇ ਮੁਕਾਬਲੇ 5 ਸਾਲਾਂ 'ਚ ਤਿੰਨ ਬੱਸਾਂ ਪੈ ਜਾਣਗੀਆਂ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਵਿੱਚ ਇੱਕ ਸਾਲਾਂ 'ਚ। 5 ਸਾਲਾਂ ਬਾਅਦ ਮਹਿਕਮੇ ਦੀ, ਜਿਹੜੀ ਪ੍ਰਾਈਵੇਟ ਆ, 5 ਸਾਲਾਂ ਬਾਅਦ ਪ੍ਰਾਈਵੇਟ ਮਾਲਕ ਦੀ, ਜਿਹੜੇ ਮਹਿਕਮੇ ਦੀ ਪਾਉਣਗੇ ਤੇ 5 ਸਾਲਾਂ ਬਾਅਦ ਉਹ ਬੱਸ ਮਹਿਕਮੇ ਦੀ ਹੋਊ।
ਇਹ ਗੱਲਾਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸੀਆਂ ਵੀ ਇਹ ਕਿਤੇ ਕੀ ਵਧਾਉਣ ਜਾਣੇ ਹੋਣ, ਉਹ ਉਹਨਾਂ ਨੂੰ ਪਤਾ ਹੀ ਨਾ ਲੱਗੇ ਇਸ ਗੱਲ ਦਾ ਵੀ ਐਡੀਆਂ ਘੁੰਡੀਆਂ ਦੇ ਵਿੱਚ।
ਮੁੱਖ ਮੰਤਰੀ ਸਾਹਿਬ ਕੋਲ ਤਾਂ ਸਮਾਂ ਨਹੀਂ ਸਾਡੇ ਨਾਲ ਗੱਲ ਕਰਨ ਦਾ, ਟਾਈਮ ਨਹੀਂ ਹੈਗਾ। ਬਹੁਤ ਵਾਰ ਮੀਟਿੰਗਾਂ ਦੇ ਲਈਆਂ, ਇੱਕ ਵੀ ਸਾਡੀ ਮੀਟਿੰਗ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਨਹੀਂ ਬੁਲਾਈ ਵੀ ਟਰਾਂਸਪੋਰਟ ਸਟੇਟ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਤਿੰਨ ਐਮਰਜੈਂਸੀ ਵਿਭਾਗ ਆਉਂਦੇ ਆ, ਪੁਲਿਸ, ਸਿਹਤ ਤੇ ਟਰਾਂਸਪੋਰਟ। ਸਾਡੇ ਨਾਲ ਤਾਂ ਬੈਠਣ ਦੀ ਟਾਈਮ ਨਹੀਂ ਮਿਲਿਆ ਮੰਤਰੀ ਸਾਹਿਬ ਨੂੰ। ਉਹ ਸਾਡੇ ਨਾਲ ਬਹਿੰਦੇ ਆ, ਬੰਦ ਕਮਰੇ ਮੀਟਿੰਗਾਂ, ਦਬਕਾ ਉੱਥੇ ਵੀ ਸਸਪੈਂਡ ਕਰ ਦਿਆਂਗੇ ਤੈਨੂੰ, ਟਰਮੀਨੇਟ ਕਰ ਦਾਂਗੇ ਜੇ ਬਾਹਰ ਬੋਲਿਆ। ਅੱਜ ਵੀ ਆਹ ਜਿਹੜੇ ਬੋਲ ਰਹੇ ਆ ਅਸੀਂ, ਜਾਂ ਸੜਕ ਨੂੰ ਸਾਡੀਆਂ ਬਦਲੀਆਂ ਜਾਂ ਸਸਪੈਂਸ਼ਨਾਂ ਵੱਟ ਤੇ ਪਈਆਂ ਨੇ। ਤੁਹਾਨੂੰ ਇਹ ਤੋਂ ਅਗਲੀ ਇੰਟਰਵਿਊ 'ਚ ਦਿਖਾ ਦੂੰਗਾ ਵੀ ਕਿਹੜੇ ਕਿਹੜੇ ਇਹਨਾਂ ਨੇ ਸਾਡੇ ਧਾਰਾਵਾਂ ਲਾਈਆਂ ਨੇ ਤੇ ਕੀ ਕੀ ਕੀਤਾ, ਜਦ ਕਿ ਅਸੀਂ ਆਪਦਾ ਹੱਕ ਮੰਗ ਰਹੇ ਹਾਂ। ਧਰਨਾ ਦੇਣਾ ਸਾਡਾ ਰਾਈਟ ਹੈ, ਕੋਈ ਗਲਤ ਹੋ ਰਿਹਾ ਸਾਨੂੰ ਦੱਸਣਾ ਰਾਈਟ ਆ। ਮੰਤਰੀ ਸਾਹਿਬ ਸਾਨੂੰ ਝੂਠਾ ਕਰ ਦੇਣ, ਜਿਹੜੇ ਅਸੀਂ ਗੱਲਾਂ ਕਹੀਆਂ ਨੇ ਮੰਤਰੀ ਸਾਹਿਬ ਝੂਠਾ ਕਰ ਦੇਣ ਵੀ ਇਹ ਤਾਂ ਝੂਠੇ ਨੇ, ਅਸੀਂ ਮੰਨਣ ਨੂੰ ਤਿਆਰ ਆ। ਟੇਬਲ ਤੇ ਬਹਿ ਜਾਣ, ਲਾਈਵ ਕਰ ਲੈਣ। ਮੰਤਰੀ ਸਾਹਿਬ ਨੂੰ ਲਾਈਵ ਕਰਨ ਦਾ ਬਹੁਤ ਸ਼ੌਂਕ ਆ, ਆਪਦੀ ਵੀਡੀਓ ਲਾਈਵ ਕਰਨ ਦਾ ਬਹੁਤ ਸ਼ੌਂਕ ਆ। ਮੈਂ ਮੀਡੀਆ ਜਰੀਏ ਮੰਤਰੀ ਸਾਹਿਬ ਨੂੰ ਕਹਿਣਾ, ਮੰਤਰੀ ਸਾਹਿਬ ਲਾਈਵ ਹੁੰਨੇ ਆਪਾਂ, ਜਗ੍ਹਾ ਤੁਹਾਡੀ, ਦਫ਼ਤਰ ਤੁਹਾਡਾ, ਬਿਊਰੋਕ੍ਰੇਸੀ ਤੁਹਾਡੀ, ਸਾਡੇ ਨਾਲ ਲੈਬ ਹੋ ਕੇ ਬੈਠੋ। ਅਸੀਂ ਤਸੱਲੀ ਕਰਾਤੀ ਤੇ ਤੁਸੀਂ ਰੱਦ ਕਰ ਦਿਓ, ਤੁਸੀਂ ਕਰਾਤੀ ਅਸੀਂ ਕਿਲੋਮੀਟਰਾਂ ਸਾਈਨ ਕਰਕੇ ਉੱਠਾਂਗੇ, ਬੁਲਾਓ ਪਾ ਦਿਓ ਜੀ।
ਪਰ ਸਰਕਾਰ ਹਮੇਸ਼ਾ ਕਹਿੰਦੀ ਆ ਵੀ ਯਾਰ ਲੋਕਾਂ ਨੂੰ ਖੱਜਲ ਖੁਆਰ ਨਾ ਕਰਿਆ ਕਰੋ, ਤੁਸੀਂ ਬੱਸਾਂ ਖੜਾਤੀਆਂ ਹੁਣ ਵੀ ਤੁਹਾਡੇ ਲੋਕ ਤੰਗ ਹੋਣਗੇ, ਵੀ ਤੁਸੀਂ ਸਾਡੇ ਮੰਤਰੀਆਂ ਦੇ ਘਰ ਆ ਜਾਇਆ ਕਰੋ, ਵਿਧਾਇਕਾਂ ਦੇ ਘਰ ਆ ਜਾਇਆ ਕਰੋ, ਸਾਡੇ ਕੋਲ ਗੱਲ ਕਰਿਆ ਕਰੋ ਆ ਕੇ। ਧਰਨਾਕਾਰੀ ਨੂੰ ਭਾਵੇਂ ਕੋਈ ਧਰਨਾ ਹੋਵੇ, ਇਦਾਂ ਹੀ ਕਹਿੰਦੇ ਆ ਉਹ। ਉਹ ਕਹਿੰਦੇ ਤੁਸੀਂ ਸਾਡੇ ਤੱਕ ਗੱਲ ਲਿਆਇਆ ਕਰੋ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਇਹ ਗਲਤ ਗੱਲ।
10 ਦਿਨ ਹੋ ਗਏ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਪੁਰਬ ਚ ਸ਼ਹੀਦੀ ਪੁਰਬ ਚੱਲਦੇ ਨੂੰ, ਪੂਰਾ ਪੰਜਾਬ ਵਿਹਲਾ ਕੀਤਾ ਪਿਆ, ਕੋਈ ਬੱਸ ਨਹੀਂ ਡਿਪੂਆਂ ਦੇ ਵਿੱਚ, ਰੂਟ ਵਿਹਲੇ ਨੇ। ਉਦੋਂ ਪੰਜਾਬ ਸਰਕਾਰ ਨੂੰ ਪਤਾ ਨਹੀਂ ਖੱਜਲ ਖੁਆਰੀ ਹੋ ਰਹੀ ਆ ਰੂਟ ਦੇ ਉੱਪਰ, ਉਦੋਂ ਪੰਜਾਬ ਸਰਕਾਰ ਨੂੰ ਪਤਾ ਨਹੀਂ ਹੈਗਾ। ਅੱਜ ਅਸੀਂ ਤਾਂ ਜਿਹੜਾ ਅੱਜ ਦਾ ਧਰਨਾ, ਇਹਦਾ ਅਸੀਂ ਨੋਟਿਸ 20 ਤਰੀਕ ਨੂੰ ਦੇ ਚੁੱਕੇ ਹਾਂ। 20 ਤਰੀਕ ਨੂੰ ਲੁਧਿਆਣੇ ਮੀਟਿੰਗ ਕਰਕੇ ਅਸੀਂ ਸ਼ਿਕਾਇਤਾਂ ਤੇ ਵੀ 28 ਨੂੰ ਅਸੀਂ ਜੀ ਵਿਰੋਧ ਕਰਾਂਗੇ। 8 ਦਿਨ ਤੇ ਮੰਤਰੀ ਸਾਹਿਬ ਮੀਟਿੰਗ ਬੁਲਾ ਲੈਂਦੇ, ਸਾਡੀ ਸੰਤੁਸ਼ਟੀ ਕਰਾ ਦਿੰਦੇ, ਅਸੀਂ ਨਾਲ ਲਾਉਂਦੇ। ਇਹ ਤਾਂ ਅੱਜ ਵੀ ਕਹਿੰਦੇ ਆ, ਸਾਡੇ ਨਾਲ ਸ਼ਾਮ ਨੂੰ ਅੱਜ ਡੇਟ ਰੱਖਣ, ਬਹਿ ਜਾਣ, ਸਾਡੀ ਤਸੱਲੀ ਕਰਾ ਦੇਣ ਉਹ, ਅਸੀਂ ਉਹਨਾਂ ਦੀ ਕਰਾ ਦਾਂਗੇ, ਉਹ ਸਾਨੂੰ ਕਰਾ ਦੇਣ। ਜਿਹਦਾ ਨਿੱਤਰ ਗਿਆ ਉਹ ਠੀਕ ਆ, ਸੈੱਟ ਹੋ ਕੇ ਆ ਜਾਊਗਾ।
ਜਿਹੜੀ ਹੁਣ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹਦਾ ਜ਼ਿੰਮੇਵਾਰ ਕੌਣ ਆ?
ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਆ, ਆਮ ਆਦਮੀ ਪਾਰਟੀ ਪੰਜਾਬ ਦੀ, ਉਹ ਜ਼ਿੰਮੇਵਾਰ ਆ। ਸਾਨੂੰ ਤਾਂ ਉਹਨਾਂ ਨੇ ਬਿਠਾਇਆ ਉਰੇ, ਅਸੀਂ ਬੈਠੇ ਨਹੀਂ ਹੈਗੇ। ਸਾਨੂੰ ਤੜਕੇ 4 ਵਜੇ ਘਰਾਂ ਚੋਂ ਅਰੈਸਟ ਕੀਤਾ ਗਿਆ, ਮੈਨੂੰ ਵੀ ਸਵੇਰੇ ਅਰੈਸਟ ਕਰ ਲਿਆ ਸੀ ਇੱਥੋਂ।
ਤੁਸੀਂ ਕਿੱਦਾਂ ਆਏ ਫਿਰ?
ਮੈਨੂੰ ਜਦੋਂ ਜ਼ੋਰ ਚੜ੍ਹ ਗਿਆ, ਬੰਦ ਹੋ ਗਏ ਰੋਡ, ਰੋਡਾਂ ਤੇ ਬੱਸਾਂ ਲੱਗ ਗਈਆਂ ਤੇ ਮਜਬੂਰਨ ਇਹਨਾਂ ਨੇ ਮੈਨੂੰ ਛੱਡਣਾ ਪਿਆ। ਸੋ ਮੈਂ ਵੀਡੀਓ ਵੀ ਭੇਜ ਦੂੰਗਾ, ਮੈਨੂੰ ਇੱਥੋਂ ਅਰੈਸਟ ਕਰਕੇ ਲੈ ਗਏ ਸਵੇਰੇ, ਪਰ ਜਦੋਂ ਜ਼ੋਰ ਚੜ੍ਹ ਗਿਆ, ਡੰਡਾ ਚੜ੍ਹ ਗਿਆ, ਤਾਂ ਨਾਲ ਦੀ ਨਾਲ ਰਿਲੀਜ਼ ਕਰਤਾ। ਤੇ ਹੁਣ ਤੜਕੇ 4 ਵਜੇ ਡੂਮਣੇ 'ਚ ਡਲਾ ਇਹਨਾਂ ਨੇ ਮਾਰਿਆ। ਸਾਡਾ ਤਾਂ ਇਕੱਲਾ ਗੇਟ ਰੈਲੀ ਦਾ ਅਸੀਂ ਕਰ ਰਹੇ ਸੀ, ਸਾਡਾ ਸ਼ਾਂਤਮਈ ਸੀ, ਇਹ ਬਦਮਾ ਲੈ ਕੇ ਆਏ ਨੇ। ਹਜੇ ਵੀ ਇਸ ਟਾਈਮ ਸਾਡੇ 20 ਤੋਂ 22 ਸਟੇਟ ਔਰ ਡੀਪੂਆਂ ਦੇ ਮੁਲਾਜ਼ਮ ਨੇ ਅਰੈਸਟ ਨੇ, ਉਹ ਛੱਡੇ ਨਹੀਂ ਹੈਗੇ ਹਜੇ ਤੱਕ, ਬਿਠਾਈ ਬੈਠੇ ਨੇ ਵੀ ਟੈਂਡਰ ਖੋਲ ਰਹੇ ਹਾਂ, ਕਿਤੇ ਟੈਂਡਰ 'ਚ ਬੋਲ ਨਾ ਪੈਣੇ। ਹਜੇ ਵੀ ਅਰੈਸਟ ਨੇ ਸਾਡੇ ਬੰਦੇ।
ਤਾਂ ਬਿਲਕੁਲ ਇਹ ਮਸਲਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਪਰ ਅੱਜ ਤਾਂ ਬਹੁਤ ਜ਼ਿਆਦਾ ਮਾਹੌਲ ਗਹਿਮਾ ਗਹਿਮੀ ਦਾ ਹੋ ਜਾਂਦਾ ਜਦੋਂ ਇਹ ਪ੍ਰੋਟੈਸਟ ਸ਼ੁਰੂ ਹੁੰਦਾ, ਦੂਜੇ ਪਾਸੇ ਅਰੈਸਟ ਹੋਣੇ ਸ਼ੁਰੂ ਹੋ ਜਾਂਦੇ ਆ ਮੁਲਾਜ਼ਮ। ਸੋ ਉਹ ਤਸਵੀਰਾਂ ਸਵੇਰ ਤੋਂ ਹੀ ਆ ਰਹੀਆਂ, ਬੱਸਾਂ ਖੜੀਆਂ ਤੇ ਲੋਕ ਵੀ ਖੜੇ ਆ ਜਿਹੜੇ ਬੱਸਾਂ ਦੇ ਉੱਤੇ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਚਾਹੁੰਦੇ ਸੀ, ਉਹ ਵੀ ਤੰਗ ਪਰੇਸ਼ਾਨ ਹੋ ਰਹੇ ਆ। ਤੇ ਇਹਨਾਂ ਦਾ ਕਹਿਣਾ ਹੈ ਕਿ ਜ਼ਿੰਮੇਵਾਰੀ ਸਰਕਾਰ ਦੀ ਹੈ। ਇਸ ਗੱਲਬਾਤ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਰਕਾਰ ਦੇ ਵੱਲੋਂ ਸਵਾਲ ਇਹਨਾਂ ਤੱਕ ਆਏ ਆ, ਪਰ ਇਹਨਾਂ ਦੇ ਜਵਾਬ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.